ਜਲਾਲਾਬਾਦ ਦੇ ਪਿੰਡ ਵਿੱਚ ਬੀਤੇ ਦਿਨੀ ਹੋਈ ਮੌਤ ਤੋਂ ਬਾਅਦ ਪਰਿਵਾਰ ਵਾਲਿਆਂ ਵੱਲੋਂ ਸਹੁਰੇ ਪਰਿਵਾਰ ਦੇ ਨਾਲ ਮਿਲ ਕੇ ਰੇਲਵੇ ਫਲਾਈਓਵਰ ਫਾਜ਼ਿਲਕਾ ਕੀਤਾ ਗਿਆ ਜਾਮ ਅਤੇ ਕੀਤੀ ਗਈ ਇਨਸਾਫ ਦੀ ਮੰਗ। ਇੱਥੇ ਵੱਡੀ ਗੱਲ ਸਾਹਮਣੇ ਆਈ ਕਿ ਪੇਕੇ ਪਰਿਵਾਰ ਨੇ ਸਹੁਰੇ ਪਰਿਵਾਰ ਦੇ ਨਾਲ ਮਿਲ ਕੇ ਧਰਨਾ ਲਾਇਆ ਹੈ ਅਤੇ ਪੁਲਿਸ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਾਏ ਹਨ ਅਤੇ ਕਿਹਾ ਗਿਆ ਕਿ ਪੁਲਿਸ ਵੱਲੋਂ ਧੱਕੇ ਨਾਲ ਸਹੁਰਿਆਂ ਦੇ ਮਾ- ਮਾਮਲਾ ਦਰਜ ਕਰਾਇਆ ਗਿਆ ਹੈ, ਜਦਕਿ ਅਜਿਹੀ ਕੋਈ ਵੀ ਗੱਲ ਨਹੀਂ ਹੈ, ਜਦਕਿ ਓਰੀਜਨਲ ਅਸਲੀ ਕਾਤਲ ਬਾਹਰ ਘੁੰਮ ਰਹੇ ਹਨ। ਜਦ ਤੱਕ ਕਾਤਲਾਂ ਨੂੰ ਨਹੀਂ ਫੜਿਆ ਜਾਂਦਾ, ਇਹ ਧਰਨਾ ਇਸੇ ਪ੍ਰਕਾਰ ਜਾਰੀ ਰਹੇਗਾ। ਇੱਥੇ ਬੋਲਦੇ ਹੋਏ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਇਨਸਾਫ ਦੀ ਮੰਗ ਕੀਤੀ ਅਤੇ ਹੋਰ ਕੀ ਕੀ ਕਿਹਾ, ਕਿਸ ਕਿਸ ਚੀਜ਼ ਦੀ ਮੰਗ ਕੀਤੀ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਤੁਸੀਂ ਵੇਖ ਰਹੇ ਹੋ ਫਾਜ਼ਿਲਕਾ ਰੇਲਵੇ ਫਲਾਈਓਵਰ ਤੇ ਕਿੱਦਾਂ ਇਨਸਾਫ ਲਈ ਜਾਮ ਲਾਇਆ ਗਿਆ ਹੈ।
ਲੇਡੀ ਸਿਸਟਰ ਨੇ?
ਹਾਂਜੀ, ਸਿਸਟਰ ਛੋਟੀ ਜਿਹੀ।
ਕਿਹੜਾ ਪਿੰਡ ਹੈ?
ਜੀ ਮੇਰਾ ਜੀ ਇਹਨਾਂ ਦਾ ਸਹੁਰਾ ਪਰਿਵਾਰ ਹੈ।
ਹੋਇਆ ਸੀਗਾ?
ਹਾਂਜੀ।
ਪਹਿਲੇ ਵੀ ਮਾਮਲਾ ਦਰਜ ਹੋਇਆ ਸੀਗਾ ਇਸ
ਉਹ ਮੇਰੇ ਕੋਲ ਧੱਕੇ ਨਾਲ ਕਰਵਾਇਆ ਗਿਆ ਜੀ, ਸਾਡੇ ਪ੍ਰਾਹੁਣੇ ਦੇ ਜੀ। ਉਹਨਾਂ ਦਾ ਕਸੂਰ ਹੀ ਆਣੀ, ਉਹ ਬੇਕਸੂਰ ਹੈ ਜੀ।
ਕਦੋਂ ਦੀ ਹੋਈ ਡੈਥ?
ਅਠਾਰਾਂ ਤਰੀਕ ਹੋਈ ਜੀ।
ਅਠਾਰਾਂ ਤਰੀਕ ਦੀ।
ਹਾਂਜੀ ਹਾਂਜੀ।
ਤੇ ਅੱਜ ਹੋ ਗਈ ਤੇਈ ਤਰੀਕ ਹੋ ਗਈ।
ਹਾਂਜੀ, ਤੇਈ ਤਰੀਕ ਹੋਈ।
ਤੇ ਪੋਸਟਮਾਰਟਮ ਹੋ ਚੁੱਕਿਆ?
ਹਾਂਜੀ, ਅੱਜ ਹੀ ਹੋਇਆ ਜੀ, ਅੱਜ ਹੀ ਲੈ ਕੇ ਆਏ ਜੀ।
ਅੱਜ ਪੋਸਟਮਾਰਟਮ ਹੋਇਆ।
ਹਾਂਜੀ ਹਾਂਜੀ।
ਅ, ਤੁਹਾਨੂੰ ਡੈੱਡ ਬੋਡੀ ਰੱਖ ਕੇ ਪ੍ਰਦਰਸ਼ਨ ਕਰਨਾ ਪਿਆ, ਕੀ ਕਾਰਨ ਹੈ?
ਇਹ ਪੁਲਿਸ ਸੁਣਵਾਈ ਨਹੀਂ ਕਰ ਰਹੀ ਸਾਡੀ ਕੋਲ।
ਤੁਸੀਂ ਇੱਕ ਮੇਰੀ ਗੱਲ ਸੁਣੋ, ਇੱਕ ਤਾਂ ਸੁਬਹ ਕਹਿ ਰਹੇ ਵੀ ਪੁਲਿਸ ਨੇ ਪਰਚਾ ਦੇ ਦਿੱਤਾ।
ਉਹ ਧੱਕੇ ਨਾਲ ਕਰਵਾਇਆ ਗਿਆ ਜੀ ਸਾਡੇ ਕੋਲ ਪਰਚਾ ਜੀ।
ਅੱਛਾ।
ਹਾਂਜੀ ਹਾਂਜੀ, ਧੱਕੇ ਨਾਲ ਕਰਵਾਇਆ ਗਿਆ ਹੈ।
ਤੁਹਾਨੂੰ ਸ਼ੱਕ ਕਿੰਦੇ ਤੇ ਹੈਗਾ ਵੀ ਕਿੰਦੇ ਤੇ ਪਰਚਾ ਹੋਣਾ ਚਾਹੀਦਾ ਹੈਗਾ?
ਸਾਨੂੰ ਸਾਨੂੰ ਸ਼ੱਕ ਜਿਹੜਾ ਮਤਲਬ ਹਾਂਜੀ।
ਇੱਕ ਮਿੰਟ।
ਮੇਰਾ ਨਾਮ ਹੰਸਾ ਸਿੰਘ ਜੀ, ਕੋਈ ਲੜਕੀ ਮੇਰੀ ਭਾਣਜੀ ਹੈ। ਇਹ ਸਾਡੀ ਕੁੜੀ ਵਿਆਹੀ ਸੀ ਮੁਹੰਮਦ ਪੀਰੇ। ਇਹ ਬੁੱਧਵਾਰ ਤੇ ਇਹ ਇੱਥੋਂ ਗਈ ਹੈ, ਮੈਂ ਪਾਲੀ ਵਾਲਾ ਤੇ ਮੀਨੇ ਵਾਲੀ ਦੇ ਖੇਤਾਂ ਦੇ ਵਿਚਕਾਰ ਹੋਇਆ। ਪੁਲਿਸ ਨੇ ਫੋਨ ਕੀਤਾ ਮੇਰੇ ਭਾਣਜੇ ਦੇ ਮੋਬਾਈਲ ਤੇ। ਅਸੀਂ ਜਦੋਂ ਪਹੁੰਚੇ ਆ ਤਾਂ ਉਹਦੇ ਉੱਤੇ ਨਗਨ ਅਵਸਥਾ 'ਚ ਕੁੜੀ ਸੀ, ਉਹਦੇ ਆਨੇ ਇਹ ਸਾਰੇ ਬਾਹਰ ਆਏ ਹੋਏ ਸੀ, ਸਾਰਾ ਆਹ, ਅ, ਯਾਨੀ ਕਿ ਜਿਵੇਂ ਮੁਗਲੈਲ ਪਾਇਆ ਹੁੰਦਾ ਹੈ, ਉਸ ਤਰ੍ਹਾਂ ਮੂੰਹ ਕਾਲਾ ਹੋਇਆ ਹੋਇਆ ਸੀ ਤੇ ਪੂਰਾ ਯਾਨੀ ਕਿ ਬੱਚਾ ਸੀ, ਪ੍ਰੈਗਨੈਂਟ ਸੀ, ਦਸ ਦਿਨ ਡਿਲੀਵਰੀ ਦੇ ਰਹਿੰਦੇ ਸੀ, ਬੱਚਾ ਵੀ ਖਤਮ ਹੋ ਚੁੱਕਿਆ ਸੀ ਵਿੱਚ। ਫਿਰ ਅਸੀਂ ਪੁਲਿਸ ਦੇ ਕੋਲ ਗਏ ਜੀ। ਪੁਲਿਸ ਨੇ ਸਾਨੂੰ ਇਹ ਨਹੀਂ ਦੱਸਿਆ, ਪਹਿਲਾਂ ਤਾਂ ਉਹ ਇੱਧਰ ਸਹੁਰਿਆਂ ਵਾਲੇ ਪਾਸੇ ਚੱਲੇ ਜੀ। ਅਸੀਂ ਕੋਈ ਕੰਪਲੇਂਟ ਨਹੀਂ ਕੀਤੀ ਸਹੁਰਿਆਂ ਵਾਲੇ ਵੀ ਇਸ ਇਹਨਾਂ ਤੇ ਦਰਜ ਕਰੋ ਜਾਂ ਕੁਛ ਕਰੋ। ਸਾਨੂੰ ਜੀ ਸ਼ੱਕ ਸੀ, ਅਸੀਂ ਜਦੋਂ ਵੀ ਬੰਦਾ ਦੱਸਦੇ ਆ ਸ਼ੱਕ ਦਾ, ਉਹ ਕਹਿੰਦੇ ਇਹ ਹੋ ਨਹੀਂ ਸਕਦਾ। ਐਸਐਚਓ ਸਾਹਿਬ ਪਰਮਜੀਤ ਸਿੰਘ ਜੀ ਥਾਣਾ ਬੈਰੋਕੇ ਦੇ ਕਹਿੰਦੇ ਇਹ ਹੋ ਨਹੀਂ ਸਕਦਾ। ਇੱਕ ਕੁੜੀ ਦੇ ਸਾਨੂੰ ਸ਼ੱਕ ਸੀ, ਉਹ ਇਹ ਕੁੜੀ ਜਿਹੜੀ ਮਰਨ ਵਾਲੀ, ਉਹ ਕੁੜੀ ਦੇ ਕੋਲ ਜਾਂਦੀ ਸੀ, ਸੋਨੀਆ ਕੁੜੀ ਦਾ ਨਾਮ ਹੈ, ਉਹਦੇ ਕੋਲ ਜਾਂਦੀ ਸੀ। ਅਸੀਂ ਕਿਹਾ ਜੀ ਉਹਨੂੰ ਬੁਲਾ ਕੇ, ਉਹਨੂੰ ਬੁਲਾਇਆ ਗਿਆ ਕੁੜੀ ਨੂੰ ਥਾਣੇ, ਪਰ ਉਹਨੂੰ ਚਾਹ ਪਾਣੀ ਪਿਆ ਕੇ, ਰੋਟੀ ਖਵਾ ਕੇ ਉਹਨੂੰ ਤੋਰ ਦਿੱਤਾ ਗਿਆ, ਕੋਈ ਪੁੱਛ ਗਿੱਛ ਨਹੀਂ ਕੀਤੀ।
ਚਾਹ ਪਾਣੀ ਰੋਟੀ ਖਾਣੀ ਖਵਾ
ਉਹ ਕਿੱਥੇ ਦੇ ਰਹਿਣ ਵਾਲੀ ਜੀ?
ਉਹ ਵੀ ਪਾਲੀ ਵਾਲੀ ਦੀ ਰਹਿਣ ਵਾਲੀ।
ਪਾਲੀ ਵਾਲੀ ਰਹਿਣ ਵਾਲੀ।
ਕੀ ਮੰਗ ਹੈ ਤੁਹਾਡੀ? ਕੀ
ਸਾਡੀ ਮੰਗ ਜੀ, ਸਾਨੂੰ ਅਹ, ਕੁੜੀ ਤਾਂ ਸਾਡੀ ਗਈ, ਬੱਚਾ ਵੀ ਨਾਲ ਗਿਆ ਤੇ ਸਾਨੂੰ ਇਨਸਾਫ ਦਵਾਇਆ ਜਾਵੇ।
ਯਾਨੀ ਕਿ ਉਹ ਲੜਕੀ ਲੇਡੀਜ਼ ਜਿਹੜੀ ਹੈ ਇਹਨਾਂ ਦੇ ਸਹੁਰੇ ਘਰ ਆਉਂਦੀ ਜਾਂਦੀ ਸੀ?
ਨਹੀਂ ਜੀ, ਪੇਕੇ ਘਰ ਜੀ।
ਉੱਥੇ ਪੇਕੇ ਘਰ, ਹਾਂ, ਪੇਕੇ
ਹਾਂਜੀ। ਕਾਫੀ ਆਉਣ ਜਾਣ ਸੀ ਇਕੱਠੇ।
ਤੁਹਾਨੂੰ ਉਹਦੇ ਤੇ ਸ਼ੱਕ ਤੁਹਾਨੂੰ ਉਹਦੇ ਤੇ ਸ਼ੱਕ ਹੈਗਾ?
ਸਾਨੂੰ ਉਹਦੇ ਤੇ ਸ਼ੱਕ। ਇੱਕ ਅਸੀਂ ਵੀਡੀਓ ਇਹਨਾਂ ਨੂੰ ਕੱਢ ਕੇ ਦਿੱਤੀ ਏ, ਆਪ ਲਿਆ ਕੇ ਐਸਐਚਓ ਸਾਹਿਬ ਨੂੰ ਅਸੀਂ ਆਪ ਗੱਡੀ ਤੇ ਲਿਆਨੇ ਆ, ਜਾ ਕੇ ਆਪ ਹੀ ਛੱਡ ਕੇ ਆਨੇ ਆ।
ਕੱਲ੍ਹ ਆਪ ਸੀ ਲੈ
ਸੀਸੀਟੀਵੀ ਕੈਮਰੇ ਚੈੱਕ ਕਰਾਏ ਨੇ, ਇੱਕ ਥਰਡ ਪਰਸਨ ਵੀ ਸਾਨੂੰ ਅ, ਨਜ਼ਰ ਆਇਆ ਹੈ, ਪਰ ਉਹ ਥਰਡ ਪਰਸਨ ਦੀ ਭਾਲ ਨਹੀਂ ਕੀਤੀ ਜਾ ਰਹੀ। ਉਹ ਅਸੀਂ ਕਿਹਾ ਜੀ ਕੋਈ ਡੰਪ ਚੁਕਾਓ ਜਾਂ ਮੋਬਾਈਲ ਲੋਕੇਸ਼ਨ ਲਗਾਓ, ਪਰ ਕਿਸੇ ਤਰ੍ਹਾਂ ਦਾ ਉਹ ਨਹੀਂ ਕੀਤਾ ਜਾ ਰਿਹਾ। ਤਾਂ ਅਸੀਂ ਕਾਰਨ ਸਾਨੂੰ ਧਰਨਾ ਲਗਾਉਣਾ ਪਿਆ ਹੈ, ਨਹੀਂ ਤਾਂ ਕਿਸੇ ਦਾ ਦਿਲ ਨਹੀਂ ਕਰਦਾ ਜੀ ਧਰਨਾ ਲਗਾਉਣਾ।
ਜਿਹੜੀ ਲੜਕੀ ਤੇ ਤੁਸੀਂ ਸੋਨੀਆ ਦਾ ਨਾਂ ਲੈ ਰਹੇ ਹੋ, ਉਹਦੇ ਨਾਲ ਕੀ ਰਿਸ਼ਤਾ ਕੀ ਸੀ?
ਹਾਂਜੀ, ਉਹਦੇ ਨਾਲ ਸਹੇਲੀ ਤੌਰ ਤੇ ਬਣੀ ਸੀ ਜੀ, ਫਰੈਂਡਸ਼ਿਪ।
ਉਹ ਕੀ ਕਰਦੀ ਹੈਗੀ ਹੈ?
ਉਹ ਵੀ ਬਸ ਮਿਹਨਤ ਮਜ਼ਦੂਰੀ, ਕੱਪੜੇ ਸਿੰਦੀ ਹੈ ਜਿਵੇਂ।
ਉਹਦੇ ਤੇ ਸ਼ੱਕ ਕਿਉਂ ਹੈ ਤੁਹਾਨੂੰ ਸਰ?
ਕੱਪੜੇ ਸਿਲਾਈ ਕਰਦੀ ਸੀ
ਉਹਦੇ ਤੇ ਇਹ ਰਿਲੇਸ਼ਨ ਵਿੱਚ ਬਣਦੇ, ਪਹਿਲਾਂ ਇਕੱਠੇ ਇੱਕ ਦੂਜੇ ਦੇ ਗੱਲ ਕਰਦੇ ਸੀ ਪਹਿਲਾਂ, ਜਿਵੇਂ ਉਹਦੇ ਕੋਲ ਆਣਾ ਜਾਣਾ ਸੀ।
ਜੀ। ਇਕੱਠੇ ਅ, ਹਾਂ,
ਉਹਨਾਂ ਦੀ ਢਾਣੀ ਬਿਲਕੁਲ ਨਜ਼ਦੀਕ ਹੈ ਜਿੱਥੇ ਕਤਲ ਹੋਇਆ ਹੈ।
ਕਾਫੀ ਆਉਣ ਜਾਣ, ਬਾਰਾਂ ਸਾਲਾਂ ਤੋਂ ਆਉਣ ਜਾਣ ਕਰਦੇ ਲੱਗੇ।
ਉਹਨਾਂ ਦੇ ਜੋ ਪਿੰਡ ਦੇ ਬਾਹਰ ਬਾਹਰ ਢਾਣੀ ਹੈ, ਉਹ ਬਿਲਕੁਲ ਨਾਲ ਉਹਦੇ ਖੇਤਾਂ ਦੇ ਖੇਤ ਉਹਦੇ ਨਾਲ ਨੇ, ਜਿਵੇਂ ਇੱਥੋਂ ਲਾ ਲਓ ਪੰਜ ਸੌ ਮੀਟਰ ਲਾ ਲਓ।
ਮੈਂ ਇਹਦੇ
ਕੋਈ ਕਰੈਕਟਰ ਤੇ ਸ਼ੱਕ ਹੈ ਉਹਦੇ?
ਹਾਂਜੀ ਹਾਂਜੀ, ਕਰੈਕਟਰ ਉਹਨਾਂ ਦਾ ਬੈਸਟ ਜੀ,
ਹਾਂਜੀ ਹਾਂਜੀ ਬਿਲਕੁਲ ਉਹਦੇ ਵੀ
ਉਹਦੇ ਸਹੁਰੇ ਘਰ ਤੋਂ ਫੋਨ ਆਇਆ ਸੀ ਵੀ ਤੁਹਾਡੀ ਬੇਟੀ ਤੁਹਾਡੇ ਕੋਲ ਆ ਰਹੀ ਹੈ।
ਉਹਦੇ ਸਹੁਰੇ ਘਰ ਤੋਂ ਸਾਨੂੰ ਇਸ ਮਿਸਕਮਿਊਨੀਕੇਸ਼ਨ ਹੋ ਗਈ। ਸੱਸ ਕਰਨੀ ਸੀ, ਅ, ਸੱਸ ਤੇ ਦੇਵਰ ਜਿਹੜਾ ਝੋਨਾ ਲਾਣ ਗਾਣ ਗਏ ਸੀ ਹੋਏ ਸੀ ਕਪੂਰਥਲੇ। ਉੱਥੋਂ ਸਾਨੂੰ ਮੁੰਡਾ ਸੀ, ਮੁੰਡੇ ਨੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ। ਮਿਸਕਮਿਊਨੀਕੇਸ਼ਨ ਕਰਨ ਵੀ ਚਲੋ ਪਹਿਲਾਂ ਵੀ ਚਲੇ ਜਾਂਦੇ ਆ, ਇਸ ਕਾਰਨ ਨਹੀਂ ਤਾਂ ਜੇ ਇਸ ਤਰ੍ਹਾਂ ਹੁੰਦਾ ਤਾਂ ਫਿਰ ਅਸੀਂ ਆਪ ਹੀ ਲੈਣ ਆ ਜਾਂਦੇ।
ਜਿਸ ਕਾਰਨ ਅਸੀਂ ਪਰਚਾ ਦੇ ਨਾਮ ਉਹਨਾਂ ਨੂੰ ਬੜਾ
ਮੈਂ ਤੁਹਾਨੂੰ ਉਹ ਘਰੋਂ ਨਹੀਂ ਦੱਸਿਆ ਗਿਆ ਵੀ ਤੁਹਾਡੀ ਬੇਟੀ ਆ ਰਹੀ ਹੈ ਕਿ ਨਹੀਂ ਆ ਰਹੀ?
ਹਾਂ ਹਾਂ ਨਹੀਂ ਦੱਸਿਆ ਗਿਆ ਜੀ ਸਰ।
ਤੇ ਕਿੰਨੇ ਦਿਨਾਂ ਬਾਅਦ ਪਤਾ ਲੱਗਦਾ ਵੀ ਉਹਦੀ ਡੈਥ ਹੋ ਚੁੱਕੀ ਹੈ?
ਸ਼ੁੱਕਰਵਾਰ ਸਾਨੂੰ ਪਤਾ ਲੱਗਿਆ ਜੀ, ਅਠਾਰਾਂ ਤਰੀਕ ਨੂੰ ਬੁੱਧਵਾਰ ਗਏ, ਸ਼ੁੱਕਰਵਾਰ ਵੀਹ ਤਰੀਕ ਨੂੰ ਸਾਨੂੰ ਪਤਾ ਲੱਗਾ।
ਦੋ ਦਿਨ ਬਾਅਦ ਡੈਡ ਬੋਡੀ ਪਤਾ ਲੱਗਦਾ ਹੈ।
ਹਾਂ, ਦੋ ਦਿਨ ਦੇ ਬਾਅਦ ਚ।
ਉਹ ਅ, ਮ੍ਰਿਤਕ ਹਾਲਤ 'ਚ ਮਿਲਦੀ ਹੈ।
ਹਾਂਜੀ, ਇਹ ਮ੍ਰਿਤਕ ਆਦਮੀ
ਹਾਂਜੀ, ਮਿਹਨਤ ਕਾਲਜ ਨੇ
ਤੇ ਇਨ ਬਿਟਵੀਨ ਤੁਹਾਡੇ ਕੋਲ ਨਹੀਂ ਪਹੁੰਚੀ ਤੇ ਤੁਸੀਂ ਅੱਗੇ ਕਨਫਰਮ ਨਹੀਂ ਕੀਤਾ ਵੀ ਸਾਡੀ ਬੇਟੀ ਆਈ ਨਹੀਂ ਤੁਹਾਡੇ- ਸਾਡੇ ਕੋਲ, ਕਿੱਥੇ ਰਹਿ ਗਈ?
ਸਾਨੂੰ ਸਰ ਪ- ਪਤਾ ਜੇ ਉੱਥੋਂ ਕਮਿਊਨੀਕੇਸ਼ਨ ਕੋਈ ਹੁੰਦਾ ਤਾਂ ਅਸੀਂ ਪਤਾ ਕਰਦੇ ਜੀ ਉਹ ਸਰ।
ਅੱਛਾ, ਸਹੁਰੇ ਘਰ ਨੂੰ ਤਾਂ ਇਹ ਲੱਗਿਆ ਵੀ ਉਹ ਪੇਕਿਆਂ ਦੇ ਗਈ
ਤੇ ਜਿਹੜਾ ਪ੍ਰਾਹੁਣਾ ਹੈ-
ਹਾਂ, ਆਪਾਂ ਇੱਕ ਤੇ ਪਹੁੰਚ ਗਈ।
ਤੇ ਪੇਕਿਆਂ ਨੂੰ ਕੋਈ ਪਤਾ ਨਹੀਂ ਸੀਗਾ।
ਹਾਂਜੀ ਹਾਂਜੀ।
ਜਿਹੜਾ ਪ੍ਰਾਹੁਣਾ ਹੈ, ਉਹਨੇ ਉਹਨੇ ਵੀ ਅੱਗੇ ਪੁੱਛਿਆ ਨਹੀਂ ਵੀ ਹਾਂ ਵੀ ਅ, ਮੇਰੀ ਵਾਈਫ ਘਰੇ ਪਹੁੰਚੀ ਕਿ ਨਹੀਂ ਪਹੁੰਚੀ?
ਨਹੀਂ ਨਹੀਂ ਪਹੁੰਚਿਆ।
ਸਰ ਪਹਿਲਾਂ ਵੀ ਨਹੀਂ ਪੁੱਛਦਾ ਕਦੇ ਫੋਨ ਲਾ ਕੇ।
ਕਦੇ ਨਹੀਂ ਪੁੱਛਿਆ ਪਹਿਲੇ।
ਨਹੀਂ,
ਹਾਂਜੀ ਸਰ, ਪਹਿਲਾਂ ਵੀ ਨਹੀਂ ਕਦੇ ਕਦੇ।
ਘਰ ਵਾਲਾ ਕਰਦਾ ਕੀ ਹੈ ਇਹਨਾਂ ਦਾ?
ਉਹ ਸਰ ਮਿਹਨਤ ਮਜ਼ਦੂਰੀ ਕਰਦਾ ਹੈ,
ਮਿਹਨਤ ਮਜ਼ਦੂਰੀ ਦੀ।
ਮਤਲਬ
ਸਾਰਾ ਪਰਿਵਾਰ ਹੀ ਮਿਹਨਤ ਮਜ਼ਦੂਰੀ ਕਰਦਾ ਹੈ ਜੀ। ਨਹੀਂ ਸਰ, ਉਹਦੇ ਸ਼ੱਕ ਨਹੀਂ ਸਰ, ਸਾਰਾ ਪਰਿਵਾਰ ਹੀ ਨਾਲ ਹੈ ਜੀ।
ਨਹੀਂ, ਉਹ ਸ਼ੱਕ।
ਮਤਲਬ ਅਜੇ ਤੱਕ ਅਗਿਆਤ ਹੈ ਕਿ ਕਿਸੇ ਸ਼ੱਕ ਕਰ ਰਹੇ ਹੋ ਤੁਸੀਂ ਵੀ ਕੌਣ ਹੋ ਸਕਦਾ ਹੈ?
ਅਸੀਂ ਜੀ ਸੀਸੀਟੀਵੀ ਤੇ ਕੈਮਰੇ 'ਚ ਬੰਦਾ ਵਿਖਾ ਚੁੱਕੇ ਹਾਂ ਜੀ। ਉਹਦੀ ਥੋੜੀ ਜਿਹੀ ਸ਼ਕਲ ਸਾਫ਼ ਨਹੀਂ ਆ ਰਹੀ, ਟੋਪੀ।
ਫੋਟੋ 'ਚ ਦੇਤੀ ਹੈ ਜੀ।
ਅਸੀਂ ਇਹ ਕਹਿੰਦੇ ਲੋਕੇਸ਼ਨ ਲਗਾਓ ਜਾਂ ਮੋਬਾਈਲ ਡੰਪ ਕਰਾਓ ਕੋਈ ਖੇਤਾਂ 'ਚ ਮੋਬਾਈਲ।
ਥੋੜੀ ਜਾਣਕਾਰੀ ਦਿਓ, ਕੀ ਆਇਆ ਸੀਸੀਟੀਵੀ ਕੈਮਰੇ 'ਚ, ਕੀ ਕੁਛ ਆਇਆ?
ਉਹ ਸੀਸੀਟੀਵੀ ਚ
ਉਹਦੇ ਵਿੱਚ ਜੀ ਕੁੜੀ ਨਾਲ ਸਾ ਤੁਰ ਕੇ ਚੱਲੀ ਜੀ, ਥਰਡ ਪਰਸਨ ਕੋਈ, ਉਹਦੀ ਜਾਣ ਪਛਾਣ ਸਾਡੇ ਨਾਲ ਨਹੀਂ, ਨਾ ਸਹੁਰਾ ਪਰਿਵਾਰ ਨਾਲ।
ਕਿਸੇ ਉਹ ਪਬਲਿਕ ਪਲੇਸ ਦੀ ਜਗ੍ਹਾ ਦੀ ਗੱਲ ਹੈ?
ਹਾਂਜੀ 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 ਪਬਲਿਕ ਪਲੇਸ ਦੀ ਗੱਲ।
Public place.
CCTV ਕਿੱਥੋਂ ਦਾ ਹੈਗਾ ਸਰ ਉਹ?
ਇਹ ਸਰ ਰੋੜਾਂ ਵਾਲੀ ਮੰਡੀ ਤੋਂ, ਰੋੜਾਂ ਵਾਲੀ ਮੰਡੀ ਤੋਂ ਜਾ ਕੇ ਜਾ
ਅੱਛਾ, ਉਹ ਤੁਹਾਡੀ ਬੇਟੀ ਔਰ ਉਹ ਬੰਦਾ ਜਾ ਰਹੇ, ਦੋਨੋਂ ਦੋਨੋਂ ਆ ਰਹੇ ਨੇ ਉਹਦੇ ਚ।
ਜਾ ਰਹੇ। ਇਹ ਕੈਮਰੇ ਅਸੀਂ ਆਪ ਕਢਵਾਏ ਜੀ। ਐਸਐਚਓ ਸਾਹਿਬ ਸਾਡਾ ਕੋਈ ਅ, ਕਿਸੇ ਤਰ੍ਹਾਂ ਪੁਲਿਸ ਨੇ ਸਾਡਾ ਸਾਥ ਨਹੀਂ ਦਿੱਤਾ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।